ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਪੱਖਾਂ ਦੇ ਰੰਧਾਵੇ ਗ੍ਰਾਮ ਵੱਲੋਂ ਚੌਧਰੀ ਜੀਤੇ ਜੀ ਨੂੰ ਨਾਲ ਲੈ ਕੇ ਜਦੋਂ ਗੁਰੂ ਜੀ ਰਾਵੀ ਤੱਟ ਦੇ ਉੱਤੇ ਇੱਕ ਨਵੇਂ ਨਗਰ ਦੀ ਆਧਾਰਸ਼ਿਲਾ ਰੱਖਣ ਲਈ ਆਏ, ਤਾਂ ਉਹਨਾਂ ਨੇ ਆਲੇ ਦੁਆਲੇ ਦੇ ਪਿੰਡਾਂ ਤੋਂ ਸਾਰੇ ਲੋਕਾਂ ਨੂੰ ਆਮੰਤਰਿਤ ਸੱਦਾ ਭੇਜਿਆ ਤੇ ਇੱਕ ਸਮਾਰੋਹ ਦਾ ਪ੍ਰਬੰਧ ਕਰਕੇ ਭਾਈ ਦੋਦਾ ਜੀ ਨਾਲ ਆਸ਼ਰਮ ਦਾ ਸ਼ਿਲਾਨਿਆਸ ਕਰਵਾਇਆ। ਸਤਸੰਗ ਦੀ ਸਥਾਪਨਾ ਕਰਕੇ ਪ੍ਰਸਤਾਵਿਤ ਨਗਰ ਦਾ ਨਾਮ ਕਰਤਾਰਪੁਰ ਰੱਖਿਆ। ਗੁਰੂ ਨਾਨਕ ਦੇਵ ਜੀ ਦੇ ਸ਼ਰਧਾਲੂਆਂ ਨੇ ਸਰੀਰ, ਮਨ ਤੇ ਧਨ ਨਾਲ ਸੇਵਾ ਸ਼ੁਰੂ ਕਰ ਦਿੱਤੀ। ਕੁਝ ਹੀ ਦਿਨਾਂ ਵਿੱਚ ਵੇਖਦੇ ਹੀ ਵੇਖਦੇ ਇੱਕ ਭਵਨ ਹਵੇਲੀ ਦੇ ਰੂਪ ਵਿੱਚ ਤਿਆਰ ਹੋ ਗਿਆ, ਜਿੱਥੇ ਨਿੱਤ ਸਾਧ ਸੰਗਤ ਜੁੜਨ ਲੱਗੀ। ਦੂਰ ਦੂਰ ਤੋਂ ਲੋਕ ਆ ਕੇ ਰਹਿਣ ਲੱਗੇ। ਉੱਥੇ ਦੀ ਵਡਿਆਈ ਕਸਤੂਰੀ ਦੀ ਖੁਸ਼ਬੂ ਦੀ ਤਰ੍ਹਾਂ ਫੈਲਣ ਲੱਗੀ। ਨਜ਼ਦੀਕ ਦੇ ਨਗਰ ਕਲਾਨੌਰ ਪਰਗਨੇ ਦਾ ਜਗੀਰਦਾਰ ਹਾਕਿਮ ਕਰੋੜਿਆ ਇਸ ਵਡਿਆਈ ਨੂੰ ਸਹਿਣ ਨਹੀਂ ਕਰ ਪਾਇਆ। ਉਸ ਦਾ ਹੰਕਾਰ ਉਸ ਨੂੰ ਰੋਕ ਪਾ ਰਿਹਾ ਸੀ। ਉਸ ਨੇ ਸੋਚਿਆ, ਉਹ ਭੂਮੀ ਤਾਂ ਉਹਨਾਂ ਦੇ ਖੇਤਰ ਦੀ ਹੈ, ਉੱਥੇ ਕਰਤਾਰਪੁਰ ਵਸਾਇਆ ਜਾ ਰਿਹਾ ਹੈ। ਤਾਂ ਉਸ ਨੇ ਆਪਣਾ ਇੱਕ ਪ੍ਰਤੀਨਿਧੀ ਭੇਜ ਕੇ ਕਿਹਾ ਕਿ ਜਿਸ ਭੂਮੀ ਉੱਤੇ ਤੁਸੀਂ ਬਸਤੀ ਵਸਾਉਣੀ ਸ਼ੁਰੂ ਕੀਤੀ ਹੈ, ਉਹ ਸਰਕਾਰੀ ਭੂਮੀ ਹੈ। ਜੋ ਤੁਸੀਂ ਰੁਪਈਆ ਜਮ੍ਹਾਂ ਕਰਵਾਇਆ ਸੀ, ਉਹ ਕਈ ਸਾਲਾਂ ਦੇ ਬਾਕੀ ਲਗਾਨ ਵਿੱਚ ਚੁਕਤਾ ਹੋ ਗਿਆ, ਇਸ ਲਈ ਇਸ ਭੂਮੀ ਨੂੰ ਖਾਲੀ ਕਰ ਦਿੱਤਾ ਜਾਵੇ। ਗੁਰੂ ਨਾਨਕ ਦੇਵ ਜੀ ਨੇ ਜਵਾਬ ਵਿੱਚ ਕਿਹਾ ਕਿ ਅਸੀਂ ਉਹ ਭੂਮੀ ਖਰੀਦੀ ਹੈ, ਇਸ ਦੇ ਕਾਗਜ਼ ਪੱਤਰ ਸਾਡੇ ਕੋਲ ਹਨ। ਜਿੱਥੋਂ ਤੱਕ ਲਗਾਨ ਦਾ ਪ੍ਰਸ਼ਨ ਹੈ, ਅਸੀਂ ਇਸ ਭੂਮੀ ਉੱਤੇ ਪਿਛਲੇ ਕਈ ਸਾਲਾਂ ਤੋਂ ਖੇਤੀ ਕੀਤੀ ਹੀ ਨਹੀਂ, ਇਸ ਲਈ ਲਗਾਨ ਕਿਸ ਗੱਲ ਦਾ? ਭੂਮੀ ਸਾਡੀ ਹੈ, ਅਸੀਂ ਉਸ ਦਾ ਕਿਸੇ ਵੀ ਪ੍ਰਕਾਰ ਤੋਂ ਵੀ ਪ੍ਰਯੋਗ ਕਰੀਏ, ਉਸ ਉੱਤੇ ਸਾਡਾ ਅਧਿਕਾਰ ਹੈ। ਸਾਨੂੰ ਇਸ ਦੇ ਲਈ ਕਿਸੇ ਤੋਂ ਵੀ ਆਗਿਆ ਲੈਣ ਦੀ ਕੋਈ ਲੋੜ ਨਹੀਂ। ਇਸ ਜਵਾਬ ਨੂੰ ਸੁਣ ਕੇ ਕਰੋੜਿਆ ਬਹੁਤ ਗੁੱਸਾ ਹੋਇਆ ਤੇ ਉਸ ਨੇ ਆਪਣੇ ਨਾਲ ਕੁਝ ਸਿਪਾਹੀ ਤੁਰੰਤ ਲਏ ਤੇ ਗੁਰੂ ਨਾਨਕ ਦੇਵ ਜੀ ਦੇ ਡੇਰੇ ਨੂੰ ਬਰਬਾਦ ਕਰਨ ਦੇ ਵਿਚਾਰ ਨਾਲ ਘੋੜੇ ਉੱਤੇ ਸਵਾਰ ਹੋ ਕੇ ਚੱਲ ਪਿਆ। ਰਸਤੇ ਵਿੱਚ ਇੱਕ ਸਥਾਨ ਉੱਤੇ ਘੋੜਾ ਇੱਕ ਸਧਾਰਨ ਜਿਹੇ ਵਿਸਫੋਟ ਵੱਲੋਂ ਭੈਭੀਤ ਹੋ ਕੇ ਨਿਯੰਤਰਣ ਵੱਲੋਂ ਬਾਹਰ ਹੋ ਗਿਆ, ਜਿਸ ਕਾਰਨ ਕਰੋੜੀਆ ਮੱਲ ਘੋੜੇ ਤੋਂ ਹੇਠਾਂ ਡਿੱਗਿਆ। ਲੱਤ ਉੱਤੇ ਡੂੰਘੀ ਚੋਟ ਆਈ। ਪੀੜ ਦੇ ਕਾਰਨ ਅੱਗੇ ਵਧਣਾ ਸੰਭਵ ਨਹੀਂ ਸੀ। ਰਸਤੇ ਵਿੱਚੋਂ ਹੀ ਵਾਪਸ ਪਰਤ ਗਿਆ। ਕੁਝ ਦਿਨ ਬਾਅਦ ਜਦੋਂ ਉਹ ਤੰਦਰੁਸਤ ਹੋਇਆ ਤਾਂ ਉਸਨੇ ਫਿਰ ਸਿਪਾਹੀ ਲੈ ਕੇ ਡੇਰਾ ਬਰਬਾਦ ਕਰਨ ਦੀ ਠਾਣੀ ਤੇ ਘਰ ਵੱਲ ਚੱਲ ਪਿਆ। ਤਾਂ ਕਈ ਹਿਤੈਸ਼ੀਆਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਨਾਨਕ ਦੇਵ ਜੀ ਪੂਰਨ ਪੁਰਖ ਹਨ, ਉਹਨਾਂ ਨਾਲ ਬਿਨਾਂ ਕਾਰਨ ਦੁਸ਼ਮਣੀ ਭਾਵ ਰੱਖਣਾ ਉਚਿਤ ਨਹੀਂ ਹੈ, ਇਸ ਪ੍ਰਕਾਰ ਉਸ ਦਾ ਅਨਿਸ਼ਟ ਹੋ ਸਕਦਾ ਹੈ। ਪਰ ਕਰੋੜੀਆ ਕਿਸੇ ਦੀ ਵੀ ਸੁਣਨ ਨੂੰ ਤਿਆਰ ਨਹੀਂ ਸੀ। ਉਹ ਕ੍ਰੋਧ ਵਿੱਚ ਅੱਗ ਉਗਲਦਾ ਹੋਇਆ ਅੱਗੇ ਵਧਣ ਲੱਗਾ। ਲੰਬੀ ਯਾਤਰਾ ਦੇ ਕਾਰਨ ਉਸ ਦਾ ਰਕਤਚਾਪ ਵੱਧ ਗਿਆ, ਜਿਸ ਕਾਰਨ ਉਸ ਦੀ ਅੱਖਾਂ ਦੇ ਸਾਹਮਣੇ ਅੰਧਕਾਰ ਛਾਣ ਲੱਗਾ। ਉਹ ਚੱਕਰ ਖਾ ਕੇ ਡਿੱਗਣ ਲੱਗਾ। ਜਦੋਂ ਉਸ ਦੇ ਸਹਾਇਕਾਂ ਨੇ ਉਸ ਨੂੰ ਥਾਮ ਲਿਆ ਤੇ ਪਰਾਮਰਸ਼ ਦਿੱਤਾ ਕਿ ਉਹ ਆਪਣੀ ਵਿਚਾਰਧਾਰਾ ਬਦਲਣ ਤੇ ਸ਼ਾਂਤ ਚਿੱਤ ਹੋ ਕੇ ਫਿਰ ਵਿਚਾਰ ਕਰਨ ਕਿ ਉਹ ਜੋ ਕਰਨ ਜਾ ਰਹੇ ਹਨ, ਕੀ ਇਹ ਨਿਆਂ ਹੈ? ਇਸ ਉੱਤੇ ਕਰੋੜੀਆ ਵਾਪਸ ਚਲਾ ਗਿਆ। ਘਰ ਜਾ ਕੇ ਆਪਣੀ ਭਾਵਨਾਵਾਂ ਦਾ ਵਿਸ਼ਲੇਸ਼ਣ ਕਰਨ ਲੱਗਾ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਸ਼ਬਦ ਉਚਾਰਨ ਕੀਤੇ। ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤਲਬਾ ਪਉਸਨ ਆਕੀਆ ਬਾਕੀ ਜਿੰਨਾ ਰਹੀ, ਅਜ਼ਰਾਈਲ ਫਰਿਸ਼ਤਾ ਹੋਸੀ ਆਏ ਤਈ। ਆਵਨ ਜਾਵਨ ਨਾ ਸੂਝਈ ਪੀੜੀ ਗਲ ਫਹੀ, ਕੂੜ ਨਿਖੱਟੇ ਨਾਨਕਾ ਉਡੀਕੇ ਸੱਚ ਰਹੀ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਕਹਿੰਦੇ ਹਨ, ਹੇ ਮਨ, ਸੱਚੀ ਸਿੱਖਿਆ ਸੁਣ, ਤੁਹਾਡੇ ਕੀਤੇ ਗਏ ਕਰਮ ਦੇ ਲੇਖੇ ਵਾਲੀ ਬਹੀ ਯਾਨੀ ਕਿਤਾਬ ਨੂੰ ਕੱਢ ਕੇ ਈਸ਼ਵਰ ਵਾਹਿਗੁਰੂ ਹਿਸਾਬ ਪੁੱਛੇਗਾ। ਜਿਨ੍ਹਾਂ ਦੇ ਲੇਖੇ ਦੀ ਬਾਕੀ ਰਹਿ ਜਾਂਦੀ ਹੈ, ਉਹਨਾਂ ਉਹਨਾਂ ਮਨੁੱਖਾਂ ਨੂੰ ਬੁਲਾਵਾ ਆਵੇਗਾ ਮੌਤ ਦਾ ਫਰਿਸ਼ਤਾ ਕੀਤੇ ਗਏ ਕਰਮਾਂ ਦੇ ਅਨੁਸਾਰ ਦੁੱਖ ਦੇਣ ਸਿਰ ਉੱਤੇ ਆ ਕੇ ਤਿਆਰ ਖੜ੍ਹਾ ਹੋ ਜਾਵੇਗਾ। ਇਸ ਵਿੱਚ ਫਸੀ ਹੋਈ ਜਿੰਦ ਨੂੰ ਕੁਝ ਸੁੱਝਦਾ ਨਹੀਂ ਹੈ। ਹੇ ਨਾਨਕ, ਝੂਠ ਦੇ ਵਪਾਰੀ ਹਾਰ ਕੇ ਜਾਂਦੇ ਹਨ, ਜਦੋਂ ਕਿ ਸੱਚ ਹੀ ਪ੍ਰਬਲ ਹੋਵੇਗਾ। ਅਖੀਰ ਵਿੱਚ ਇੱਕ ਦਿਨ ਉਹੀ ਕਰੋੜੀਆ ਵਿਅਕਤੀ ਸਧਾਰਨ ਬਣ ਕੇ ਕੁਝ ਉਪਹਾਰ ਲੈ ਕੇ ਪੈਦਲ ਹੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ। ਗੁਰੂ ਨਾਨਕ ਦੇਵ ਜੀ ਦੀ ਵਡਿਆਈ ਉਸਨੇ ਜਿਹੋ ਜਿਹੀ ਸੁਣੀ ਸੀ, ਉਵੇਂ ਹੀ ਪਾਈ। ਡੇਰੇ ਵਿੱਚ ਪ੍ਰਾਂਤ ਕਾਲ ਤੇ ਸ਼ਾਮ ਸਮਾਂ ਹਰ ਜਸ ਹੁੰਦਾ ਵੇਖ ਕੇ ਉਸ ਦਾ ਮਨ ਸ਼ਾਂਤ ਹੋ ਗਿਆ। ਉਸਨੇ ਗੁਰੂ ਨਾਨਕ ਦੇਵ ਜੀ ਨੂੰ ਉਪਹਾਰ ਭੇਟ ਕੀਤੇ ਤੇ ਆਪਣੀ ਭੁੱਲ ਲਈ ਪਛਤਾਵਾ ਕਰਦੇ ਹੋਏ ਮਾਫ਼ੀ ਬੇਨਤੀ ਕੀਤੀ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸਿੱਖਿਆ ਦਿੰਦੇ ਹੋਏ ਕਿਹਾ, ਕਿਸੇ ਦੇ ਪ੍ਰਤੀ ਵੀ ਅਨੁਮਾਨ ਲਗਾ ਕੇ ਫੈਸਲਾ ਕਰਨਾ ਭੁੱਲ ਹੁੰਦੀ ਹੈ। ਸਾਕਸ਼ਾਤ ਅਨੁਭਵ ਹੀ ਸੱਚ ਹੁੰਦਾ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੁੰਦੀ। ਇਸ ਲਈ ਤੁਸੀਂ ਦੱਸੋ ਕਿ ਤੁਸੀਂ ਇੱਥੇ ਕੀ ਗਲਤ ਵੇਖਿਆ ਹੈ, ਜੋ ਕਿ ਸਮਾਜਿਕ ਤੇ ਰਾਜਨੀਤਿਕ ਨਿਯਮਾਂ ਦੇ ਵਿਰੁੱਧ ਹੈ। ਇੱਥੇ ਤਾਂ ਆਪਸ ਵਿੱਚ ਪਿਆਰ ਹੀ ਪਿਆਰ ਵੰਡਣ ਦੀ ਸਿੱਖਿਆ ਦਿੱਤੀ ਜਾਂਦੀ ਹੈ। ਇਹੀ ਨਿਯਮ ਕੁਦਰਤ ਦੇ ਨਜ਼ਦੀਕ ਲਿਆ ਖੜ੍ਹਾ ਕਰਦਾ ਹੈ, ਜਿਸ ਦੇ ਨਾਲ ਵਿਅਕਤੀ ਆਨੰਦ ਚੁੱਕ ਸਕਦਾ ਹੈ। ਕਰਤਾਰਪੁਰ ਦੇ ਜਗੀਰਦਾਰ ਕਰੋੜੀਆ ਵੱਲੋਂ ਲੜਾਈ ਖਤਮ ਹੁੰਦੇ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਛੋਟੇ ਸਾਹਿਬਜ਼ਾਦੇ ਲਖਮੀ ਦਾਸ ਤੇ ਭਾਈ ਮਰਦਾਨਾ ਜੀ ਨੂੰ ਤਲਵੰਡੀ ਭੇਜਿਆ ਕਿ ਉਹ ਆਪਣੇ ਦਾਦਾ ਦਾਦੀ ਤੇ ਭਰਾ ਮਰਦਾਨਾ ਜੀ ਦੇ ਪਰਿਵਾਰ ਨੂੰ ਕਰਤਾਰਪੁਰ ਲੈ ਆਉਣ। ਇਸ ਪ੍ਰਕਾਰ ਗੁਰਦੇਵ ਜੀ ਦੇ ਮਾਤਾ ਪਿਤਾ ਤੇ ਭਾਈ ਮਰਦਾਨਾ ਜੀ ਦਾ ਪਰਿਵਾਰ ਕਰਤਾਰਪੁਰ ਵਿੱਚ ਰਹਿਣ ਲੱਗੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਨਗਰ ਵਸਾਇਆ ਤੇ ਉੱਥੇ ਬੈਠ ਕੇ ਲੋਕਾਂ ਨੂੰ ਸੱਚ ਦਾ ਉਪਦੇਸ਼ ਤੇ ਉਸ ਸੱਚੇ ਅਕਾਲ ਪੁਰਖ ਪਰਮਾਤਮਾ ਨਾਲ ਜੋੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।